ਤੇ ਅਸਾਮ ਦੀ ਧਰਤੀ ਦਾ ਰਹਿਣ ਵਾਲਾ ਸੀ ਰਾਜਾ ਰਾਮ। ਨੌਵੇਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਅਸਾਮ ਦੀ ਪ੍ਰਚਾਰ ਫੇਰੀ ਤੇ ਗਏ ਨਾ, ਇਹਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਤੇ ਬਹੁਤ ਵੱਡੀ ਜੰਗ ਟਲਣ ਤੋਂ ਗੁਰੂ ਸਾਹਿਬ ਨੇ ਰਾਜਿਆਂ ਦੀ ਸੰਧੀ ਕਰਵਾ ਦਿੱਤੀ, ਅਸਾਮ ਦੀ ਧਰਤੀ ਤੇ ਜੰਗ ਟਲ ਗਈ। ਫਿਰ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਰਾਜਾ ਰਾਮ ਆਪਣੇ ਘਰ ਵਿੱਚ ਲੈ ਗਿਆ। ਮਹਾਰਾਜ, ਮੇਰੇ ਘਰ ਵਿੱਚ ਔਲਾਦ ਨਹੀਂ ਹੈ, ਤੁਸੀਂ ਅਰਦਾਸ ਬੇਨਤੀ ਕਰੋ, ਮੇਰੇ ਘਰ ਵਿੱਚ ਕੋਈ ਔਲਾਦ ਹੋਵੇ। ਕੁਝ ਸਮੇਂ ਬਾਅਦ ਉਸ ਰਾਜੇ ਦੇ ਘਰ ਵਿੱਚ ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਰੱਖਿਆ ਰਾਜਾ ਰਤਨ ਰਾਏ। ਜਦੋਂ ਪਹਿਲੀ ਵਾਰ ਗੁਰੂ ਗੋਬਿੰਦ ਰਾਏ ਦੇ ਦਰਸ਼ਨ ਕਰਨ ਵਾਸਤੇ ਅਸਾਮ ਦੀ ਧਰਤੀ ਤੋਂ ਰਾਜਾ ਰਤਨ ਰਾਏ ਆਇਆ, ਉਹ ਗੁਰੂ ਸਾਹਿਬ ਦੇ ਲਈ ਬੜੇ ਕੀਮਤੀ ਪਦਾਰਥ ਲੈ ਕੇ ਆਇਆ, ਜਿਹਦੇ ਵਿੱਚ ਪਿਆਰੋ 2.5 ਲੱਖੀ ਜਿਹੜੀ ਸਿਰ ਤੇ ਲਾਉਣ ਵਾਲੀ ਇੱਕ ਮਹਾਰਾਜ ਨੇ ਪਸ਼ਮੀਨੇ ਦੀ ਚਾਨਣੀ ਗੁਰੂ ਸਾਹਿਬ ਦੇ ਲਈ ਰਾਜਾ ਰਤਨ ਰਾਏ ਲੈ ਕੇ ਆਇਆ। ਇੱਕ ਚਿੱਟੇ ਰੰਗ ਦਾ ਪ੍ਰਸਾਦੀ ਹਾਥੀ ਲੈ ਕੇ ਆਇਆ। ਇਹ ਉਹ ਹਾਥੀ ਆ ਪਿਆਰਿਓ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿੱਛੇ ਖੜ੍ਹ ਕੇ ਸੁੰਡ ਦੇ ਨਾਲ ਚੌਰ ਸਾਹਿਬ ਕਰਿਆ ਕਰਦਾ ਸੀ। ਫਿਰ ਗੁਰੂ ਸਾਹਿਬ ਦੇ ਲਈ ਚੰਦਨ ਦੀ ਚੌਂਕੀ ਲੈ ਕੇ ਆਇਆ, ਪੰਜ ਕਲਾ ਹੱਥਾ ਹਥਿਆਰ ਲੈ ਕੇ ਆਇਆ ਗੁਰੂ ਸਾਹਿਬ ਦੇ ਲਈ ਪਿਆਰੋ। ਹੋਰ ਇਹ ਮਹਿੰਗੇ ਵਸਤਰ ਤੇ ਸ਼ਸਤਰ ਗੁਰੂ ਸਾਹਿਬ ਨੇ ਆਣ ਕੇ ਭੇਟਾ ਕੀਤੇ ਰਾਜਾ ਰਤਨ ਰਾਏ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਦਾ ਜਿਹੜਾ ਉਸ ਸਮੇਂ ਦਾ ਦੀਵਾਨ ਸੀ, ਉਹਦਾ ਨਾਮ ਆਉਂਦਾ ਨੰਦ ਚੰਦ। ਗੁਰੂ ਸਾਹਿਬ ਨੇ ਅਨੰਦਪੁਰ ਦੀ ਧਰਤੀ ਤੇ ਸਵੇਰ ਤੇ ਸ਼ਾਮ ਨੂੰ ਜਦੋਂ ਸਿੰਘਾਂ ਦੇ ਜੌਹਰ ਕਰਾਉਣੇ ਨਾ, ਆਪਸ ਦੇ ਵਿੱਚ ਤਲਵਾਰਬਾਜ਼ੀ ਕਰਾਉਣੀ, ਸ਼ਸਤਰ ਜੌਹਰ ਕਰਾਉਣੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਨੇ ਅਨੰਦਪੁਰ ਦੀ ਧਰਤੀ ਤੋਂ ਸਿੰਘਾਂ ਦੇ ਛੋਟੇ ਛੋਟੇ ਜਥੇ ਬਣਾ ਕੇ ਇਹਨਾਂ ਦੀ ਤਲਵਾਰਬਾਜ਼ੀ ਦੇ ਜੌਹਰ ਕਰਾਇਆ ਕਰਨੇ। ਤੇ ਇੱਕ ਦਿਨ ਅਨੰਦਪੁਰ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਵਾਨ ਨੰਦ ਚੰਦ ਕਹਿਣ ਲੱਗੇ, ਪਾਤਸ਼ਾਹ, ਮੀਰੀ ਪੀਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਦਾ ਬਖਸ਼ਿਆ ਹੋਇਆ ਸਾਡੇ ਕੋਲ ਨਿਸ਼ਾਨ ਸਾਹਿਬ ਤੇ ਹੈ, ਸਾਡੇ ਕੋਲ ਰਾਜਿਆਂ ਮਹਾਰਾਜਿਆਂ ਦੀ ਤਰ੍ਹਾਂ ਉਹ ਵਜਾਉਣ ਵਾਲਾ ਜੰਗ ਦੇ ਮੈਦਾਨਾਂ ਦੇ ਵਿੱਚ ਨਗਾਰਾ ਨਹੀਂ ਹੈ, ਸਾਡੇ ਕੋਲ ਨਗਾਰੇ ਦੀ ਅਜੇ ਤੱਕ ਕਮੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੀਵਾਨ ਨੰਦ ਚੰਦ ਨੂੰ ਕਿਹਾ, ਤੁਸੀਂ ਕੁਝ ਮਾਇਆ ਲੈ ਕੇ ਜਾਓ ਤੇ ਨਗਾਰਾ ਗੁਰੂ ਦਰਬਾਰ ਦੇ ਵਿੱਚ ਬਣਾ ਕੇ ਤੁਸੀਂ ਪੇਸ਼ ਕਰੋ। ਦੀਵਾਨ ਨੰਦ ਚੰਦ ਨੇ ਮਾਇਆ ਲਈ ਗੁਰੂ ਕੇ ਖਜ਼ਾਨੇ ਦੇ ਵਿੱਚੋਂ ਤੇ ਨਗਾਰਾ ਬਣਾ ਕੇ ਵਧੀਆ ਢੰਗ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਿਆ ਕੇ ਦੀਵਾਨ ਨੰਦ ਚੰਦ ਜੀ ਕਹਿਣ ਲੱਗੇ, ਮਹਾਰਾਜ, ਇਹ ਨਗਾਰਾ ਪੇਸ਼ ਹੈ, ਇਹ ਨਗਾਰੇ ਦਾ ਨਾਮ ਕੀ ਰੱਖਿਆ ਜਾਵੇ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ, ਇਹਦਾ ਨਾਮ ਰੱਖਿਆ ਜਾਵੇਗਾ ਰਣਜੀਤ ਨਗਾਰਾ।
ਰਣ ਨੂੰ ਜਿੱਤਣ ਵਾਲਾ ਨਗਾਰਾ। ਜਦੋਂ ਸਵੇਰ ਤੇ ਸ਼ਾਮ ਨੂੰ ਪਿਆਰਿਓ, ਉਹ ਰਣਜੀਤ ਨਗਾਰੇ ਤੇ ਚੋਟ ਵੱਜਣੀ, ਸ਼ਾਮ ਨੂੰ ਰਣਜੀਤ ਨਗਾਰੇ ਤੇ ਚੋਟ ਲੱਗਿਆ ਕਰਨੀ, ਇਹ ਰਣਜੀਤ ਨਗਾਰੇ ਦੀ ਧਮਕ ਪੈਂਦੀ ਸੀ, ਪਹਾੜੀ ਰਾਜਿਆਂ ਦੇ ਤੱਕ ਪਹੁੰਚਿਆ ਕਰਦੀ ਸੀ। ਹੁਣ ਭੀਮ ਚੰਦ ਦੇ ਕੰਨਾਂ ਦੇ ਵਿੱਚ ਜਦੋਂ ਇਹ ਅਨੰਦਪੁਰ ਦੀ ਧਰਤੀ ਤੋਂ ਨਗਾਰਾ ਤੇ ਚੋਟ ਲੱਗਿਆ ਕਰਨੀ, ਡਗਾ ਵੱਜਿਆ ਕਰਨਾ, ਤੇ ਭੀਮ ਚੰਦ ਦੇ ਜਿਹੜੀ ਧੜਕਣ ਵਧਣੀ ਸ਼ੁਰੂ ਹੋ ਗਈ।